ਨੈਸ਼ਨਲ ਮੀਡੀਆ ਜਾਂ ਮੀਡੀਆ ਦਾ ਕੁਝ ਤਬਕਾ ਜਿਹੜਾ ਪੰਜਾਬ ਤੋਂ ਬਾਹਰਲਾ, ਉਹ ਇਸ ਹਿਸਾਬ ਨਾਲ ਇਹਨੂੰ ਪੇਸ਼ ਕਰ ਰਿਹਾ ਕਿ ਪੰਜਾਬ 'ਚ ਪਤਾ ਨਹੀਂ ਖਾਲਿਸਤਾਨੀ ਜਿੱਤੇ ਨੇ, ਹਾਲਾਂਕਿ ਅਸੀਂ ਪੰਜਾਬ 'ਚ ਰਹਿ ਰਹੇ ਹਾਂ। ਤੁਹਾਨੂੰ ਲੱਗਦਾ ਕਿ ਇਹਦੇ ਨਾਲ ਕੋਈ ਹਿੰਦੂ ਸਿੱਖ ਜਾਂ ਧਰਮਾਂ ਦੇ ਵਿੱਚ ਕੋਈ ਵੰਡੀ ਪੈਣ ਵਾਲੀ ਗੱਲ ਹੋਏਗੀ?
ਨਹੀਂ, ਇਹ ਜੀ ਮੈਨੂੰ ਤਾਂ ਲੱਗਦਾ ਕਿ ਨੈਸ਼ਨਲ ਮੀਡੀਆ ਨੂੰ ਵੀ ਆਪਣਾ ਸਹੀ ਰੋਲ ਨਿਭਾਉਣਾ ਚਾਹੀਦਾ ਤੇ ਬਾਕੀ ਤੁਸੀਂ ਪੰਜਾਬ ਦਾ ਮੀਡੀਆ, ਤੁਹਾਨੂੰ ਇਸ ਮਾਮਲੇ 'ਤੇ ਡਟ ਕੇ ਸਟੈਂਡ ਲੈਣਾ ਚਾਹੀਦਾ ਕਿ ਪੰਜਾਬ ਨੂੰ ਨਾ ਬਦਨਾਮ ਕੀਤਾ ਜਾਵੇ। ਅਸੀਂ ਪੰਜਾਬ ਦੀ ਸੁੱਖ ਸ਼ਾਂਤੀ, ਸਾਰੇ ਭਾਈਚਾਰਿਆਂ 'ਚ ਏਕਤਾ ਚਾਹੁੰਦੇ ਹਾਂ ਤੇ ਅਸੀਂ ਹਿੰਦੂ ਭਾਈਚਾਰੇ ਨੂੰ, ਜਿੰਨੇ ਵੀ ਭਾਈਚਾਰੇ ਨੂੰ, ਉਹਨਾਂ ਸਾਰਿਆਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੋਊਗੀ, ਕਿਉਂਕਿ ਪੁਰਾਣੇ ਟਾਈਮ 'ਤੇ ਵੀ ਸਾਡੀ ਤੇ ਜਿਹੜੀ ਸੋਚ ਹੈ, ਕਦੀ ਸਿੱਖ ਦੀ ਸੋਚ ਫਿਰਕੂ ਨਹੀਂ ਹੋ ਸਕਦੀ। ਅਸੀਂ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਪੰਜਾਬ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ। ਅਸੀਂ ਸੋਚਦੇ ਹਾਂ ਕਿ ਜੇ ਸੁੱਖ ਸ਼ਾਂਤੀ ਹੋਊਗੀ, ਜਿਹੋ ਜਿਹਾ ਦੌਰ ਹੁਣ ਚੱਲ ਰਿਹਾ, ਮੇਰਾ ਖਿਆਲ ਇਹ ਬਹੁਤ ਖਤਰਨਾਕ ਦੌਰ ਹੈ। ਇੱਥੇ ਲੁੱਟਾਂ ਖੋਹਾਂ, ਫਿਰੌਤੀਆਂ, ਜੇ ਕਤਲੋ ਗਾਰਤ ਹੋ ਰਹੀ ਹੈ, ਮੇਰੇ ਖਿਆਲ ਇਹਦੇ ਵਾਸਤੇ ਸਾਨੂੰ ਸਾਰੇ ਪੰਜਾਬੀਆਂ ਨੂੰ ਚਿੰਤਾ ਕਰਨ ਦੀ ਲੋੜ ਆ। ਇਹੋ ਜਿਹੇ ਮਾਹੌਲ 'ਚੋਂ ਆਪਾਂ ਪੰਜਾਬ ਨੂੰ ਕੱਢ ਕੇ ਇੱਕ ਚੰਗੇ ਪਾਸੇ ਲੈ ਕੇ ਜਾਈਏ। ਇਸ ਕਰਕੇ ਸਾਰੇ ਭਾਈਚਾਰਿਆਂ ਦਾ ਸਹਿਯੋਗ ਵੀ ਚਾਹੁੰਦੇ ਹਾਂ ਤੇ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਸਾਡੇ ਵੱਲੋਂ ਕੋਈ ਇੱਦਾਂ ਦੀ ਨਹੀਂ। ਹੁਣ ਕਈ ਅਫਵਾਹਾਂ ਜਿੱਦਾਂ ਦੀ ਅੱਜ ਵੀ ਇੱਕ ਇਸ਼ਤਿਹਾਰ ਕੋਈ ਛਾਪਿਆ ਗਿਆ ਸਾਡੇ ਨਾਂ 'ਤੇ, ਉਹ ਜਿਹੜਾ ਕਿ ਸਰਾਸਰ ਇਹ ਸ਼ਰਾਰਤੀ ਲੋਕ ਕਰ ਰਹੇ ਆ। ਮੈਂ ਸੋਚਦਾ ਕਿ ਉਹਦੇ ਵਾਸਤੇ ਤੁਸੀਂ ਵੀ ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ ਕਿ ਇਹੋ ਜਿਹੀਆਂ ਚੀਜ਼ਾਂ ਨਾ ਹੋਣ। ਵੀ ਉਹਨਾਂ ਦੇ ਉੱਪਰ ਕਰਾਂਗੇ, ਪਰ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਚੀਜ਼ਾਂ ਜੋ ਵੀ ਸਾਡੀ ਸਟੇਟਮੈਂਟ ਹੋਊਗੀ, ਸਾਡੇ ਪਰਿਵਾਰ ਵੱਲੋਂ ਹੋਊਗੀ। ਇਹ ਕੋਈ ਤੀਜਾ ਬੰਦਾ ਕੁਛ ਵੀ ਕਰੀ ਜਾਂਦਾ, ਉਹਦੇ ਵਾਸਤੇ ਸਾਡੀ ਟੀਮ ਜ਼ਿੰਮੇਵਾਰ ਨਹੀਂ ਹੋਊਗੀ।
ਕਿਸੇ ਨੂੰ ਪਰਿਵਾਰ ਵੱਲੋਂ ਕਿਸੇ ਨੂੰ ਆਥੋਰਾਈਜ਼ ਤਾਂ ਨਹੀਂ ਕੀਤਾ ਗਿਆ ਸਟੇਟਮੈਂਟ ਦੇਣ?
ਨਹੀਂ, ਇਹ ਜਿੱਦਾਂ ਇਹ ਬੀਬੀ ਜੀ ਆ, ਅਸੀਂ ਆ ਪਰਿਵਾਰ ਦੇ ਦੋ ਦੋ ਤਿੰਨ ਜੀ ਆ, ਅਸੀਂ ਜਿਹੜੀ ਸਾਡੀ ਸਟੇਟਮੈਂਟ ਨੂੰ ਸਹੀ ਮੰਨਿਆ ਜਾਵੇ। ਬਾਕੀ ਕੋਈ ਤੀਜਾ ਪਰਸਨ ਦਿੰਦਾ ਤੇ ਉਹਦੀ ਨਿੱਜੀ ਰਾਏ ਹੋ ਸਕਦੀ ਹੈ।
ਇਹਦੇ ਨਾਲ ਥੋੜੀ ਭੰਬਲ ਭੂਸੇ ਵਾਲੀ ਸਥਿਤੀ ਬਣ ਜਾਂਦੀ, ਜਿਸ ਤਰ੍ਹਾਂ ਜਿਹੜਾ ਅੱਜ ਵਾਲੀ ਗੱਲ ਕੀਤੀ ਜਾ ਰਹੀ ਹੈ, ਇਹਦੇ ਨਾਲ ਹਾਲਾਤ ਤਣਾਅਪੂਰਨ ਹੋ ਸਕਦੇ ਔਰ ਪੋਸਟਰ ਤੁਹਾਡੀ ਫੋਟੋ ਲਾ ਕੇ ਲਾਏ ਗਏ।
ਨਹੀਂ, ਉਹ ਸਰਾਸਰ ਅਸੀਂ ਕਹਿੰਦੇ ਕਿ ਉਹ ਸਾਡੇ ਵੱਲੋਂ ਕੋਈ ਇੱਦਾਂ ਦੀ ਕਾਰਵਾਈ ਨਹੀਂ ਗੀ। ਇਹ ਜਿਹਨੇ ਵੀ ਲਾਏ ਆ, ਉਹਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ ਤੇ ਉਹਨੂੰ ਅੱਗੇ ਤੋਂ ਵੀ ਵਾਰਨਿੰਗ ਦਿੰਦੇ ਕਿ ਇਹੋ ਜਿਹੀ ਸਾਡੇ ਨਾਂ 'ਤੇ ਕੋਈ ਇਹੋ ਜਿਹੀ ਕਾਰਵਾਈ ਨਾ ਕੀਤੀ ਜਾਵੇ। ਤੇ
ਤੁਹਾਡੀ ਫੋਟੋ ਵੀ ਉਸ ਪੋਸਟਰ ਵਿੱਚ ਹੈਗੀ ਹੈ, ਜਿਹੜਾ ਪੋਸਟਰ ਵਾਇਰਲ ਹੋਇਆ। ਕੀ ਤੁਸੀਂ ਕੋਈ ਇਹ ਐਲਾਨ ਕੀਤਾ ਹੈ ਇਸ ਤਰ੍ਹਾਂ ਦਾ ਕੁਝ?
ਨਹੀਂ, ਬਿਲਕੁਲ ਵੀ ਇੱਦਾਂ ਦਾ ਐਲਾਨ ਕਿਸੇ ਵੱਲੋਂ ਨਹੀਂ ਕੀਤਾ ਗਿਆ, ਕਿਉਂਕਿ ਇਹ ਪਹਿਲਾਂ ਵਾਰੀ, ਇਹ ਅਟੈਂਪਟ ਪਹਿਲਾਂ ਨਹੀਂ ਹੋਇਆ। ਜਦੋਂ ਚੋਣ ਕੈਂਪੇਨ ਚੱਲ ਰਹੀ ਸੀ, ਉਦੋਂ ਜਿਹੜਾ ਚੋਣ ਮਨੋਰਥ ਪੱਤਰ ਜਿਹੜਾ ਭਾਈ amritpal singh ਦਾ ਸੀਗਾ, ਉਹ ਵੀ ਐਡਿਟ ਕਰਕੇ ਤੇ ਬਹੁਤ ਉਸ ਤਰੀਕੇ ਨਾਲ ਉਹ ਬਣਾਇਆ ਗਿਆ ਸੀ, ਜਿਹਦੇ ਨਾਲ ਇੱਕ ਹਾਲਾਤ ਇੱਦਾਂ ਦੇ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਜਿਹਦੇ ਨਾਲ ਭਾਈ amritpal singh ਨੂੰ ਦੂਜੇ ਧਰਮਾਂ ਦਾ ਜਾਂ ਦੂਜੇ ਲੋਕਾਂ ਦਾ ਵਿਰੋਧੀ ਦਿਖਾਇਆ ਗਿਆ ਸੀਗਾ। ਉਸ ਤੋਂ ਬਾਅਦ ਇੱਕ ਚੈਟ ਇਹਨਾਂ ਨੇ ਨਕਲੀ ਬਣਾਈ ਸੀਗੀ, ਜਿਹਦੇ ਵਿੱਚ ਐਸਸੀ ਭਾਈਚਾਰੇ ਦੇ ਪ੍ਰਤੀ ਕੁਛ ਇੱਦਾਂ ਦੀ ਸ਼ਬਦਾਵਲੀ ਟੀਮ ਦੇ ਬੰਦਿਆਂ ਦੇ ਨਾਮ ਲਿਖ ਕੇ ਤੇ ਬਣਾਈ ਗਈ ਸੀ। ਜਦ ਕਿ ਸਾਰਾ ਕੁਝ ਕਲੀਅਰ ਹੋ ਗਿਆ, ਪ੍ਰਸ਼ਾਸਨ ਵੱਲੋਂ ਹੀ ਉਹ ਸਾਰਾ ਕਲੀਅਰ ਕਰ ਦਿੱਤਾ ਗਿਆ ਵੀ ਉਹ ਨਕਲੀ ਸੀਗਾ। ਸੋ ਇਸ ਤਰ੍ਹਾਂ ਦੇ ਅਟੈਂਪਟ ਨੇ ਇਹ ਲੋਕ ਜਿਹੜੇ ਕਰ ਰਹੇ ਨੇ, ਸੁਭਾਵਿਕ ਤੌਰ ਤੇ ਉਹ ਭਾਈ amritpal singh ਦੇ ਵਿਰੋਧੀ ਨੇ।
ਤੁਹਾਡੇ ਵੱਲੋਂ ਕੋਈ ਪੁਲਿਸ ਕੰਪਲੇਂਟ ਕੀਤੀ ਜਾਏਗੀ ਜਿਸ ਤਰ੍ਹਾਂ ਇਹ ਪੋਸਟਰ?
ਹਾਂਜੀ, ਹਾਂਜੀ, ਪੁਲਿਸ ਕੰਪਲੇਂਟ ਕਰਾਂਗੇ ਜੀ।
ਤੁਸੀਂ ਕਰੋਗੇ?
ਕਰਾਂਗੇ ਜੀ।
ਉਹਨਾਂ ਪਰਿਵਾਰਾਂ ਦੇ ਨਾਲ, ਬਾਪੂ ਜੀ।
ਸੰਪਰਕ 'ਚ ਜਿਵੇਂ ਪੱਪਲਪ੍ਰੀਤ ਸਿੰਘ ਹੋਣਾਂ ਦਾ ਪਰਿਵਾਰ ਹੋ ਗਿਆ ਜਾਂ ਬਾਕੀ ਵੀ ਜਿਹੜੇ ਨੇ ਡਿਬਰੂਗੜ੍ਹ ਨੇ, ਉਹ ਪਰਿਵਾਰਾਂ ਦੇ ਨਾਲ ਸੰਪਰਕ 'ਚ ਕਿ ਜਿਹੜੇ ਉਹ ਦੁੱਖ ਸੁੱਖ ਦੇ ਵਿੱਚ, ਕਿਉਂਕਿ ਅੰਮ੍ਰਿਤਪਾਲ ਹੁਣ ਤੇ ਲੋਕ ਸਭਾ ਦੇ ਮੈਂਬਰ ਬਣ ਗਏ, ਤੁਹਾਡੇ ਪਰਿਵਾਰ ਦੀ ਠੀਕ ਹੈ, ਨੋ ਡਾਊਟ ਕਿ ਮੁੱਖ ਤੁਸੀਂ ਮੋਹਰੀ ਹੋ ਗਏ, ਬਟ ਉਹਨਾਂ ਪਰਿਵਾਰਾਂ ਦੇ ਠੀਕ ਠਾਕ ਹੈ ਹਾਲਾਤ, ਤੁਹਾਡੇ ਨਾਲ ਸੰਪਰਕ?
ਨਹੀਂ, ਠੀਕ ਠਾਕ ਜੀ। ਅਸੀਂ ਪਰਿਵਾਰ, ਉਹ ਇਹ ਸਾਰੇ ਪਰਿਵਾਰ ਇਕੱਠੇ ਲੜਾਈ ਲੜ ਰਹੇ ਹਾਂ। ਅਸੀਂ ਸਭ ਤੋਂ ਸਾਡੀ ਸਾਰਿਆਂ ਦੀ, ਅਸੀਂ ਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਰਿਆਂ ਨੂੰ ਇਕੱਠਿਆ ਹੀ, ਇਹ ਨਹੀਂ ਕਿ ਉਹ ਜੇ ਸਰਕਾਰ 'ਚ ਮੰਤਰੀ ਹੈ ਤਾਂ ਮੰਤਰੀ ਨੂੰ ਪੁੱਛ ਕੇ ਵੋਟ ਪਾਉਣੀ ਚਾਹੀਦੀ ਹੈ। ਮੇਰਾ ਖਿਆਲ ਹੈ ਉਹ ਇਹਨਾਂ ਚੀਜ਼ਾਂ ਦਾ ਉਹਨਾਂ ਨੂੰ ਸਮਝ ਹੋਣੀ ਚਾਹੀਦੀ ਹੈ ਤੇ ਲੋਕਾਂ ਦੇ ਫਤਵੇ ਦਾ ਸਤਿਕਾਰ ਕਰਨਾ ਚਾਹੀਦਾ।